ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਸੇਲਬਰਾ, ਬਾਈ ਬਿੱਲੇ ਦੇ ਘਰੋਂ ਆਪਾਂ ਦੋ ਨਗ ਦਿਖਾ ਰਹੇ ਹਾਂ। ਇੱਕ ਮਿੱਤਰੋ ਤਾਜੀ ਸੂਈ ਆ ਤੇ ਇੱਕ ਸੂਣ ਵਾਲੀ ਆ। ਤੇ ਮੱਝ ਦਾ ਜੇ ਆਪਾਂ ਰੰਗ ਦੀ ਗੱਲ ਕਰੀਏ ਮਿੱਤਰੋ, ਜਾਮਣ ਵਰਗਾ ਕਾਲਾ, ਜਾਮਣੀ ਰੰਗ ਵੀ ਕਹਿ ਸਕਦੇ, ਕਾਲਾ ਰੰਗ ਕਹਿ ਸਕਦੇ ਆ, ਬਹੁਤ ਜ਼ਿਆਦਾ ਸਾਹ ਕਾਲਾ। ਚੰਗੀਆਂ ਮੱਝਾਂ ਦੇ ਵਿੱਚੋਂ ਆਉਂਦੀ ਹੈ। ਕਿਹੜਾ ਸੂਆ ਸੂੰਦੀ ਆ, ਕਿੰਨਾ ਇਹਨੇ ਪਿਛਲੇ ਸੂਏ ਦਾ ਜਿਹੜਾ ਦੁੱਧ ਕੱਢਿਆ ਸੀ, ਉਹਦੀ ਗੱਲਬਾਤ ਵੀ ਆਪਾਂ ਕਰਾਂਗੇ। ਤੇ ਮੇਰਾ ਅੰਦਾਜ਼ਾ ਵੀ ਹਜੇ ਘੱਟੋ ਘੱਟ ਪੰਜ ਚਾਰ ਦਿਨਾਂ ਦੀ ਕੱਚੀ ਹੈ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ। ਵਜਨ ਚੰਗਾ, ਕੱਦ ਕਾਠ ਵੀ ਸੋਹਣਾ ਤੇ ਚੰਗੀ ਸਮੀ ਵੀ ਆ। ਦੁੱਧ ਫੇਰ ਆਪਾਂ ਕਹਿਣਾ ਵੀ ਬਹੁਤ ਚੰਗਾ ਬਾਈ ਕਹਿੰਦੇ ਵੀ ਕੱਢਿਆ ਵਾ। ਲੇਵਾ ਮਿੱਤਰੋ ਗਾਵਾਂ ਵਰਗਾ ਹੈ, ਤੁਸੀਂ ਦੇਖ ਸਕਦੇ ਹੋ। ਬੈਕ ਸਾਈਡ ਵੀ ਫੁੱਲ ਦਿਖਾਈ ਦਿੰਦਾ ਤੇ ਅੱਗੇ ਨੂੰ ਤਾਂ ਮਿੱਤਰੋ ਦਿਖਾਉਣਾ ਦਿਖਾਈ ਦਿੰਦਾ ਹੀ ਦਿੰਦਾ। ਬਹੁਤ ਸੋਹਣੀ ਤਿਆਰ ਹੋ ਰਹੀ ਹੈ। ਦਿਨ ਕਿੰਨੇ ਲੈ ਜੂਗੀ, ਥੋੜਾ ਜਿਹਾ ਬਾਹਰ ਕੱਢ ਕੇ ਮਿੱਤਰੋ ਆਪਾਂ ਤੁਹਾਨੂੰ ਦਿਖਾਉਣੇ ਆ, ਕਿਉਂਕਿ ਅੰਦਰ ਹਨੇਰਾ ਪੈਂਦਾ। ਤੇ ਸੋਹਣਾ ਵਜਨ, ਸੋਹਣਾ ਕੱਦ ਕਾਠ ਤੇ ਬਲੈਕ, ਜੈਡ ਬਲੈਕ ਆਪਾਂ ਕਹਾਂਗੇ ਜਿਹਨੂੰ, ਜਿਵੇਂ ਕਾਲਾ ਰੰਗ ਪਿਓਰ, ਇੱਕ ਵੀ ਵਾਲ ਉਹਦੇ ਵਿੱਚ ਚਿੱਟਾ ਨਹੀਂ। ਸਿੰਗਾਂ ਦੀ ਸ਼ੇਪ ਵੀ ਸੋਹਣੀ ਹੈ, ਚੰਗੀ ਸਮੀ ਵੀ ਹੈ। ਦੁੱਧ ਦਾ ਵੀ ਬਾਈ ਕਹਿੰਦੇ ਵੀ ਰਿਕਾਰਡ ਮਾਲਕਾਂ ਦੇ ਫੁੱਲ ਦੱਸਿਆ ਵਾ। ਇੱਕ ਮਿੰਟ ਰੋਕੋ ਜੀ ਇੱਥੇ ਮਾੜਾ ਜਿਹਾ। ਕੱਲਾ ਕੱਲਾ ਥਣ ਅਗਾੜੀ ਵਸਾੜੀ ਫਿਰ ਆਪਾਂ ਕਹਿੰਦੇ ਫੁੱਲ ਬਟਾ ਫੁੱਲ ਹੈ। ਤੇ ਬੰਦ ਹੋ ਜੀ, ਇੱਥੇ ਬੰਦ ਕਰੋ ਚਲੋ।
ਤੇ ਰੋਕ ਲਓ ਵੀ ਪਾਣੀ।
ਤੇ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਚੰਗੇ ਦੁੱਧ ਵਾਲੀ, ਚੰਗੇ ਰਿਕਾਰਡ ਵਾਲੀ ਆਪਾਂ ਇਹ ਮੱਝ ਲੈ ਕੇ ਆਏ। ਉਸ ਤੋਂ ਬਾਅਦ ਇੱਕ ਆਪਾਂ ਤੁਹਾਨੂੰ ਤਾਜੀ ਸੂਈ ਵੀ ਦਿਖਾਵਾਂਗੇ, ਇਹਦੀ ਡਿਟੇਲ ਆਪਾਂ ਬਾਈ ਤੋਂ ਪੁੱਛਦੇ ਹਾਂ। ਹਾਂਜੀ ਬਾਈ, ਕੀ ਹਾਲ ਚਾਲ ਹੈ?
ਬਹੁਤ ਵਧੀਆ ਬਾਈ।
ਠੀਕ ਹੈ ਸਿਹਤਾਂ?
ਹਾਂ ਹਾਂ ਵਧੀਆ ਬਾਈ।
ਆਪਣਾ ਪਿੰਡ ਸੇਲਬਰਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ, ਹਨਾ?
ਸੇਲਬਰਾ ਪਿੰਡ ਆ ਬਾਈ, ਜ਼ਿਲ੍ਹਾ ਬਠਿੰਡਾ ਬਾਈ।
ਇਹ ਸੂਆ ਮੱਝ ਦਾ ਕਿਹੜਾ ਜੀ?
ਤੀਜਾ ਬਾਈ।
ਤੀਜਾ ਸੂਆ ਸੂਣੀ ਹੈ।
ਹਾਂ ਬਾਈ।
ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ?
ਇਹ ਬਾਈ ਲੈ ਜੂ ਹਜੇ ਦੋ ਤਿੰਨ ਦਿਨ ਲੈ ਜੂ ਖੁੱਲੇ ਬਾਈ।
ਕਿੰਨਾ ਕੁ ਜਿਹੜਾ ਦੁੱਧ ਦੱਸਿਆ ਮਾਲਕਾਂ ਦਾ?
ਦੁੱਧ ਬਾਈ ਪੰਦਰਾਂ ਸੋਲਾਂ ਕਿਲੋ ਦੀ ਗਾਰੰਟੀ ਦਿੱਤੀ ਹੈ ਮਾਲਕਾਂ ਨੇ ਬਾਈ। ਹਾਂ ਬਈ, ਹਾਂ ਕੱਢਿਆ ਵਾ ਪੰਦਰਾਂ ਸੋਲਾਂ ਲੀਟਰ ਇਹਦੇ ਥੱਲੋਂ ਦੁੱਧ।
ਓਕੇ, ਅੱਗੇ ਸਾਂਭ ਸੰਭਾਲ ਹੈ ਨਾ। ਓਕੇ, ਤੇ ਰੇਟ ਫਿਰ ਇਹਦਾ ਕੀ ਕਰਤਾ ਜੀ ਆਪਾਂ?
ਹਾਂ, ਰੇਟ ਬਾਈ ਇਹਦਾ ਇੱਕ ਪਚਵੰਜਾ, ਮਾਨਤਾਨ ਕਰ ਦਾਂਗੇ।
ਮਾਨਤਾਨ ਰੇਟ ਇੱਕ ਪਚਵੰਜਾ ਜੀ, ਮਾਨਤਾਨ ਇੱਕ ਪਚਵੰਜਾ ਦੇ ਵਿੱਚ ਹੋ ਜੂ।
ਬਾਕੀ ਕੋਈ ਛੋਟੀ ਮੰਨ ਕੇ ਨਾ ਆਵੇ ਬਾਈ।
ਫੁੱਲ ਵਜਨ ਹੈ, ਫੁੱਲ ਕੱਦ ਕਾਠ ਆ, ਵੀ ਐਂ ਨਹੀਂ ਕਹਿ ਸਕਦੇ।
ਹਾਂ, ਬਾਕੀ ਲੇਵਾ ਲੂਵਾ ਬਹੁਤ ਚੰਗਾ ਬਾਈ, ਹਜੇ ਤਾਂ ਢਿੱਲਾਂ ਵਗੈਰਾ ਨੇ ਕੱਢਣੀਆਂ ਬਾਈ।
ਹਾਂ, ਦਿਨ ਦੋ ਤਿੰਨ ਦਿਨ ਵੀ ਲੈ ਸਕਦੀ ਹੈ, ਵੱਧ ਘੱਟ ਵੀ ਕਰ ਸਕਦੀ ਹੈ। ਤੇ ਰੇਟ ਬਾਈ ਨੇ ਇੱਕ ਪਚਵੰਜਾ ਕਰਤਾ, ਮਾਨਤਾਨ ਇੱਕ ਪਚਵੰਜਾ ਦੇ ਵਿੱਚੋਂ ਮਿੱਤਰੋ ਹੋ ਜਾਣਾ। ਤੇ ਦੂਜੇ ਨੰਬਰ ਤੇ ਆਪਾਂ ਤੁਹਾਨੂੰ ਦਿਖਾਉਣੇ ਆ ਇੱਕ ਸੂਈ ਵੀ। ਇੱਕ ਦੂਜੇ ਨੰਬਰ ਤੇ ਮਿੱਤਰੋ ਤਾਜੀ ਸੂਈ ਵੀ ਤੇ ਮੱਲੀ ਮੱਝ, ਇਹਦਾ ਵੀ ਆਪਾਂ ਬਾਈ ਤੋਂ ਡਿਟੇਲ ਲਵਾਂਗੇ ਵੀ ਕਿਹੜੇ ਸੂਏ। ਇਧਰ ਨੂੰ ਹੱਕ ਜੀ।
ਓਕੇ, ਇਹਦਾ ਸੂਆ ਜੀ?
ਇਹ ਦੂਜਾ ਸੂਆ ਸੂਈ ਵੀ ਆ ਬਾਈ, ਕੱਲ ਸੂਈ।
ਕਦੋਂ ਕਦੋਂ ਕਦੀ ਦੂਜੇ ਸੂਏ ਮਿੱਤਰੋ ਸੂਈ ਵੀ ਆ, ਮਗਰ ਕੱਟਾ। ਕਿੰਨੇ ਕਿਤਨਾ ਦੀ ਸੂਈ ਆ?
ਇਹ ਕੱਲ ਸੁਬਾਹ ਸੂਈ ਆ ਬਾਈ, ਜੇਰ ਜੂਰ ਕੰਪਲੀਟ ਆ, ਵਧੀਆ ਜੇਰ।
ਕੱਲ ਸੁਬਾਹ। ਜੇਰ ਕੰਪਲੀਟ ਆ ਜੀ, ਕੱਲ ਸੁਬਾਹ ਦੀ ਸੂਈ ਵੀ ਆ। ਥਣਲੇ ਵੀ ਦੀ ਇਹ ਵੀ ਪੂਰੀ ਸਾਫ਼ ਹੈ। ਇਹਨੂੰ ਵੀ ਆਪਾਂ ਬਾਹਰ ਖੁੱਲੇ ਮੈਦਾਨ ਦੇ ਵਿੱਚ ਕੱਢ ਕੇ ਦਿਖਾਉਣੇ ਆ, ਕਿਉਂਕਿ ਉੱਥੇ ਅੰਦਰ ਥੋੜਾ ਹਨੇਰਾ ਪੈਂਦਾ। ਕੁਛ ਮੌਸਮ ਵੀ ਮਿੱਤਰੋ ਅੱਜ, ਹਾਂਜੀ, ਚੋਈ ਵੀ ਆ, ਕੁਛ ਮੌਸਮ ਮਿੱਤਰੋ ਖਰਾਬ ਹੈ।
ਬਾਕੀ ਚੋਈ ਵੀ ਆ ਬਾਈ ਹੁਣ, ਚੋਈ ਵੀ ਆ।
ਮੋੜ ਲਓ। ਕੱਦ ਕਾਠ ਵੀ ਠੀਕ ਆ, ਕੋਈ ਬਹੁਤਾ ਛੋਟਾ ਨਹੀਂ, ਚੰਗੀ ਸੰਭੀ ਵੀ ਆ, ਬੇਲ ਵੀ ਚੰਗੀ ਆ।
ਇਹ ਵੀ ਠੰਡੀ ਸੀਲ ਆ ਬਾਈ ਜਮਾਂ ਯਾਰ।
ਓਕੇ, ਇਹਦਾ ਫਿਰ ਰੇਟ ਕੀ ਕਰਤਾ ਜੀ?
ਰੇਟ ਬਾਈ ਇਹਦਾ ਮੁੱਲ ਤਾਂ ਚਾਲੀ ਆ, ਤੇ ਆਪਾਂ ਇੱਕ ਲੱਖ ਪੈਂਤੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਹਾਂ, ਓਕੇ, ਤੇ ਫੋਨ ਨੰਬਰ ਦੱਸ ਦਿਓ।
ਫੋਨ ਨੰਬਰ ਆਪਣਾ ਬਾਹਠ ਤਿੰਨ ਬਾਨਵੇਂ ਬਾਈ ਸਤਾਰਾਂ।
ਹਾਂਜੀ।